ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਰਿਆਂ ਦਾ ਸਵਾਗਤ ਹੈ ਸਾਡੇ YouTube channel Historical Travel and Search ਦੇ ਵਿੱਚ। ਅੱਜ ਅਸੀਂ ਗੱਲ ਕਰਾਂਗੇ ਸਿੱਖ ਗੁਰੂ ਸਾਹਿਬਾਨ ਦੇ ਮੁਗਲ ਸਮਰਾਟਾਂ ਦੇ ਨਾਲ ਸੰਬੰਧ ਕਿਸ ਤਰ੍ਹਾਂ ਦੇ ਸਨ ਤੇ 10ਵੇਂ ਗੁਰੂ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਦੁਆਰਾ ਮੁਗਲ ਸਮਰਾਟ ਬਹਾਦਰ ਸ਼ਾਹ ਨੂੰ ਗੱਦੀ ਤੇ ਬਿਠਾਉਣ ਵਿੱਚ ਕਿੰਨਾ ਰੋਲ ਅਦਾ ਕੀਤਾ ਗਿਆ, ਕਿਵੇਂ ਉਹਨਾਂ ਦੀ ਸਹਾਇਤਾ ਕੀਤੀ ਗਈ। ਜਦੋਂ ਅਸੀਂ ਗੁਰੂ ਨਾਨਕ ਦੇਵ ਜੀ ਪਹਿਲੀ ਪਾਤਸ਼ਾਹੀ ਜੀ ਨੂੰ ਦੇਖਦੇ ਹਾਂ ਤਾਂ ਉਹਨਾਂ ਦੇ ਸਮੇਂ ਮੁਗਲ ਸਮਰਾਟ, ਜਿਸ ਨੇ ਕਿ ਭਾਰਤ ਦੇ ਵਿੱਚ ਮੁਗਲ ਸਾਮਰਾਜ ਦੀ ਨੀਂਹ ਰੱਖੀ, ਬਾਬਰ ਨੇ ਕਾਬਲ ਤੋਂ ਭਾਰਤ ਤੇ ਹਮਲਾ ਕੀਤਾ ਸੀ। ਗੁਰੂ ਨਾਨਕ ਦੇਵ ਜੀ ਨੂੰ ਸੈਯਦਪੁਰ ਦੇ ਵਿੱਚ ਕੈਦ ਕਰ ਲਿਆ ਗਿਆ ਸੀ। ਬਾਅਦ ਦੇ ਵਿੱਚ ਗੁਰੂ ਸਾਹਿਬ ਦੀ ਮਹਾਨਤਾ ਨੂੰ ਦੇਖਦੇ ਹੋਏ ਬਾਬਰ ਦੁਆਰਾ ਗੁਰੂ ਸਾਹਿਬ ਜੀ ਨੂੰ ਛੱਡ ਦਿੱਤਾ ਗਿਆ ਸੀ। ਤੇ ਇਹ ਘਟਨਾ ਬਕਾਇਦਾ ਬਾਬਰ ਨੇ ਆਪਣੀ ਆਟੋਬਾਇਓਗ੍ਰਾਫੀ ਦੇ ਵਿੱਚ ਵੀ ਲਿਖੀ ਹੈ ਕਿ ਜੇ ਮੈਨੂੰ ਪਤਾ ਹੁੰਦਾ ਕਿ ਇਹ ਪਹੁੰਚੇ ਹੋਏ ਸੰਤ ਹਨ ਤਾਂ ਮੈਂ ਗੁਰੂ ਸਾਹਿਬ ਨੂੰ ਗ੍ਰਿਫਤਾਰ ਨਾ ਕਰਦਾ। ਸੋ ਇਸ ਤਰ੍ਹਾਂ ਦੀ ਗੱਲ ਜਿਹੜੀ ਹੈਗੀ ਆ, ਉਸ ਤੋਂ ਸਾਨੂੰ ਪਤਾ ਲੱਗਦਾ ਹੈ ਕਿ ਬਾਬਰ ਦੇ ਜਿਹੜਾ ਹੈ ਗੁਰੂ ਸਾਹਿਬ ਜੀ ਦੇ ਨਾਲ ਸੰਬੰਧ ਬਾਅਦ ਦੇ ਵਿੱਚ ਕਾਫੀ ਠੀਕ ਹੋ ਗਏ ਹੋਣਗੇ। ਗੁਰੂ ਅਮਰਦਾਸ ਜੀ ਦੇ ਸਮੇਂ ਤੇ ਗੁਰੂ ਰਾਮਦਾਸ ਜੀ ਦੇ ਸਮੇਂ ਤੇ ਗੁਰੂ ਅਰਜਨ ਦੇਵ ਜੀ ਦੇ ਸਮੇਂ, ਸ਼ਹੀਦੀ ਤੋਂ ਪਹਿਲਾਂ ਦੇ ਜਿਹੜੇ ਹਾਲਾਤ ਹਨ, ਉਸ ਸਮੇਂ ਕਿਉਂਕਿ ਮੁਗਲ ਸਮਰਾਟ ਅਕਬਰ ਹੀ ਰਾਜ ਕਰਦਾ ਸੀ, ਉਹਦੇ ਸੰਬੰਧ ਗੁਰੂ ਸਾਹਿਬਾਨ ਦੇ ਨਾਲ ਬਹੁਤ ਵਧੀਆ ਸਨ। ਇੱਕ ਵਾਰ ਗੁਰੂ ਅਮਰਦਾਸ ਜੀ ਪਾਸ ਮੁਗਲ ਸਮਰਾਟ ਅਕਬਰ ਜਿਹੜੇ ਹੈਗੇ ਆ ਆਏ ਸਨ ਤੇ ਉਹਨਾਂ ਨੇ ਲੰਗਰ ਦੇ ਲਈ ਬਕਾਇਦਾ ਜ਼ਮੀਨ ਦੀ ਆਫਰ ਕੀਤੀ ਸੀ, ਪੈਸੇ ਦੀ ਆਫਰ ਕੀਤੀ ਸੀ। ਬਾਅਦ ਦੇ ਵਿੱਚ ਉਹ ਜ਼ਮੀਨ ਜਿਹੜੀ ਹੈ 500 ਵਿੱਘੇ ਤੇ ਉਹ ਗੁਰੂ ਅਮਰਦਾਸ ਜੀ ਦੀ ਬੇਟੀ ਬੀਬੀ ਭਾਨੀ ਨੂੰ ਕੰਨਿਆ ਦਾਨ ਜਿਹੜੀ ਹੈ ਮੁਗਲ ਸਮਰਾਟ ਦੁਆਰਾ ਕੀਤੀ ਗਈ ਤੇ ਉਸੇ ਹੀ ਜਗ੍ਹਾ ਦੇ ਉੱਪਰ ਰਾਮਦਾਸਪੁਰਾ ਨਾਂ ਦਾ ਨਗਰ ਜਿਹੜਾ ਹੈਗਾ ਗੁਰੂ ਰਾਮਦਾਸ ਜੀ ਦੁਆਰਾ ਵਸਾਇਆ ਗਿਆ, ਜਿਸ ਨੂੰ ਕਿ ਅੱਜ ਕੱਲ੍ਹ ਅਸੀਂ ਅੰਮ੍ਰਿਤਸਰ ਸਾਹਿਬ ਕਹਿੰਦੇ ਹੈਗੇ ਹਾਂ। ਤੇ ਸਮਰਾਟ ਅਕਬਰ ਦੇ ਮੌਤ ਤੋਂ ਬਾਅਦ ਮੁਗਲਾਂ ਦੇ ਨਾਲ ਸੰਬੰਧ ਜਿਹੜੇ ਹੈਗੇ ਆ ਗੁਰੂ ਸਾਹਿਬਾਨ ਦੇ ਬਹੁਤ ਜ਼ਿਆਦਾ ਖਰਾਬ ਹੋ ਗਏ, ਕਿਉਂਕਿ ਮੁਗਲ ਸਮਰਾਟਾਂ ਨੂੰ ਗੁਰੂ ਸਾਹਿਬਾਨ ਦੇ ਜਿਹੜੇ ਵਿਰੋਧੀ ਸੀਗੇ ਉਹਨਾਂ ਦੁਆਰਾ ਬਹੁਤ ਭੜਕਾਇਆ ਗਿਆ। ਉਸੇ ਹੀ ਭੜਕਾਹਟ ਦੇ ਵਿੱਚ ਗੁਰੂ ਅਰਜਨ ਦੇਵ ਜੀ ਨੂੰ ਮੁਗਲ ਸਮਰਾਟ ਜਹਾਂਗੀਰ ਦੁਆਰਾ ਲਾਹੌਰ ਦੇ ਵਿੱਚ ਬਹੁਤ ਹੀ ਤਸੀਹੇ ਦੇ ਕੇ ਤੱਤੀ ਤਵੀ ਤੇ ਬਿਠਾ ਕੇ ਸ਼ਹੀਦ ਕਰ ਦਿੱਤਾ ਗਿਆ ਤੇ ਉਹਨਾਂ ਦੇ ਪੁੱਤਰ ਗੁਰੂ ਹਰਗੋਬਿੰਦ ਜੀ ਨੂੰ ਗਵਾਲੀਅਰ ਦੀ ਜੇਲ੍ਹ ਵਿੱਚ ਕੈਦ ਕੀਤਾ ਗਿਆ। ਬਾਅਦ ਦੇ ਵਿੱਚ ਗੁਰੂ ਸਾਹਿਬ ਜੀ ਨੂੰ ਛੱਡ ਦਿੱਤਾ ਗਿਆ। ਫਿਰ ਜਦੋਂ ਸ਼ਾਹਜਹਾਂ ਗੱਦੀ ਤੇ ਬੈਠਦਾ ਹੈ, ਉਸ ਦੇ ਸਮੇਂ ਫਿਰ ਸੰਬੰਧ ਜਿਹੜੇ ਹੈਗੇ ਆ ਬਹੁਤ ਖਰਾਬ ਹੋ ਜਾਂਦੇ ਹਨ। ਗੁਰੂ ਹਰਗੋਬਿੰਦ ਜੀ ਨੂੰ ਮੁਗਲਾਂ ਦੇ ਨਾਲ ਚਾਰ ਲੜਾਈਆਂ ਲੜਨੀਆਂ ਪਈਆਂ, ਜਿਨ੍ਹਾਂ ਦੇ ਵਿੱਚੋਂ ਅੰਮ੍ਰਿਤਸਰ ਦੀ ਲੜਾਈ ਹੈ, ਲਹਿਰੇ ਦੀ ਲੜਾਈ ਹੈ ਜਾਂ ਕਰਤਾਰਪੁਰ ਦੀ ਲੜਾਈ ਹੈ ਤੇ ਫਗਵਾੜੇ ਦੀ ਲੜਾਈ ਹੈ। ਉਸ ਤੋਂ ਬਾਅਦ ਗੁਰੂ ਹਰਗੋਬਿੰਦ ਜੀ ਕੀਰਤਪੁਰ ਸਾਹਿਬ ਜਦੋਂ ਨਗਰ ਵਸਾਇਆ ਤੇ ਫਿਰ ਆਖਰੀ 10 ਸਾਲ ਗੁਰੂ ਸਾਹਿਬ ਜੀ ਦੁਆਰਾ ਇੱਥੇ ਹੀ ਬਤੀਤ ਕੀਤੇ ਗਏ। ਤੇ ਉਸ ਤੋਂ ਬਾਅਦ ਫਿਰ ਔਰੰਗਜ਼ੇਬ, ਸ਼ਾਹਜਹਾਂ ਨੂੰ 1658 ਦੇ ਵਿੱਚ ਕੈਦ ਕਰ ਲਿਆ ਗਿਆ। ਔਰੰਗਜ਼ੇਬ ਗੱਦੀ ਤੇ ਬੈਠ ਗਿਆ। ਔਰੰਗਜ਼ੇਬ ਵੀ ਸਿੱਖ ਗੁਰੂ ਸਾਹਿਬਾਨ ਦੇ ਬਹੁਤ ਵਿਰੁੱਧ ਚੱਲਦਾ ਰਿਹਾ, ਕਿਉਂਕਿ ਉਸ ਨੇ ਪੂਰਾ ਜ਼ੋਰ ਲਾਇਆ ਸੀ ਕਿ ਰਾਮ ਰਾਏ ਨੂੰ ਗੱਦੀ ਤੇ ਬਿਠਾਇਆ ਜਾਏ। ਗੁਰੂ ਹਰ ਰਾਏ ਦੇ ਸਮੇਂ ਵੀ ਉਹ ਪ੍ਰੋਬਲਮ ਕ੍ਰੀਏਟ ਕਰਦਾ ਰਿਹਾ ਤੇ ਗੁਰੂ ਹਰਕ੍ਰਿਸ਼ਨ ਜੀ ਦੇ ਸਮੇਂ ਵੀ ਉਸ ਨੇ ਪ੍ਰੋਬਲਮ ਕ੍ਰੀਏਟ ਕੀਤੀ। ਹੁਣ ਉਹਦੇ ਲਈ ਉਹ ਕਾਮਯਾਬ ਨਹੀਂ ਹੋ ਸਕਿਆ ਤੇ ਅਖੀਰ ਉਸ ਨੇ ਰਾਮ ਰਾਏ ਨੂੰ ਦੇਹਰਾਦੂਨ ਦੇ ਵਿੱਚ ਇੱਕ ਵੱਡੀ ਜੰਗੀਰ ਜਿਹੜੀ ਹੈਗੀ ਹੈ ਦਿੱਤੀ। ਉਹ ਇਸ ਕਰਕੇ ਉਸ ਨੂੰ ਪ੍ਰਮੋਟ ਕੀਤਾ ਗਿਆ ਤਾਂ ਕਿ ਸਿੱਖ ਜਿਹੜਾ ਧਰਮ ਹੈਗਾ ਉਸ ਨੂੰ ਨੁਕਸਾਨ ਪਹੁੰਚਾਇਆ ਜਾ ਸਕੇ। ਤੇ ਉਸ ਤੋਂ ਬਾਅਦ ਜਦੋਂ ਅਸੀਂ ਗੁਰੂ ਤੇਗ ਬਹਾਦਰ ਜੀ ਦੇ ਸਮੇਂ ਦੇਖਦੇ ਹਾਂ ਤਾਂ ਮੁਗਲ ਸਮਰਾਟ ਔਰੰਗਜ਼ੇਬ ਬਹੁਤ ਜ਼ਿਆਦਾ ਕੱਟੜ ਹੋ ਗਿਆ, ਕਿਉਂਕਿ ਉਸ ਦੀ ਸਹਾਇਤਾ ਕਰਨ ਵਾਲੇ ਜਿਹੜੇ ਹਿੰਦੂ ਰਾਜੇ ਸੀਗੇ, ਜਿਨ੍ਹਾਂ ਦੇ ਵਿੱਚ ਜਸਵੰਤ ਸਿੰਘ ਜੀ ਦਾ ਨਾਮ ਆਂਦਾ ਹੈ ਤੇ ਜੈ ਸਿੰਘ ਦਾ ਨਾਮ ਆਂਦਾ ਹੈ, ਇਹ ਜਿਹੜੇ ਦੋਨੋਂ ਰਾਜੇ ਸੀਗੇ ਇਹਨਾਂ ਦੀ ਮੌਤ ਹੋ ਜਾਂਦੀ ਹੈ। ਮੌਤ ਤੋਂ ਬਾਅਦ ਔਰੰਗਜ਼ੇਬ ਦੁਆਰਾ ਹਿੰਦੂਆਂ ਤੇ ਸਿੱਖਾਂ ਦੇ ਵਿਰੁੱਧ ਬਹੁਤ ਸਖਤ ਨੀਤੀ ਅਪਣਾਈ ਗਈ। ਇਸੇ ਦਰਮਿਆਨ ਕਸ਼ਮੀਰ ਦੇ ਵਿੱਚ ਅੰਨ੍ਹੇਵਾਹ ਹਿੰਦੂਆਂ ਨੂੰ ਮੁਸਲਮਾਨ ਬਣਾਇਆ ਜਾਣ ਲੱਗਿਆ ਤੇ ਫਿਰ ਉਹ ਹਿੰਦੂ ਜਿਹੜੇ ਸੀਗੇ ਉੱਥੋਂ ਦੇ ਕਸ਼ਮੀਰੀ ਪੰਡਤ, ਉਹ ਪੰਡਤ ਕਿਰਪਾ ਰਾਮ ਜੀ ਦੀ ਅਗਵਾਈ ਹੇਠ ਗੁਰੂ ਸਾਹਿਬ ਕੋਲ ਜਦੋਂ ਅਨੰਦਪੁਰ ਸਾਹਿਬ ਵਿਖੇ ਆਏ ਤਾਂ ਗੁਰੂ ਸਾਹਿਬ ਜੀ ਉਹਨਾਂ ਦੀ ਰਾਖੀ ਕਰਨ ਦੇ ਲਈ ਦਿੱਲੀ ਚਲੇ ਗਏ ਤੇ ਉੱਥੇ ਔਰੰਗਜ਼ੇਬ ਦੁਆਰਾ ਗੁਰੂ ਤੇਗ ਬਹਾਦਰ ਜੀ ਨੂੰ ਬਹੁਤ ਹੀ ਨਿਰਦੈਤਾ ਪੂਰਵਕ 1675 ਈਸਵੀ ਦੇ ਵਿੱਚ ਸ਼ਹੀਦ ਕਰ ਦਿੱਤਾ ਗਿਆ। ਪਰ ਇਹ ਕਿਸਮਤ ਦਾ ਖੇਡ ਕਹਿ ਲਓ ਜਾਂ ਸਮੇਂ ਦਾ ਉਲਟ ਗੇੜ ਕਹਿ ਲਓ, ਔਰੰਗਜ਼ੇਬ ਦੀ ਮੌਤ ਹੁੰਦੀ ਹੈ, ਜਿਹੜਾ ਸਿੱਖ ਗੁਰੂ ਸਾਹਿਬਾਨ ਦੇ ਵਿਰੁੱਧ ਆਪਣੀ ਸਾਰੀ ਜ਼ਿੰਦਗੀ ਸਾਜ਼ਿਸ਼ਾਂ ਘੜਦਾ ਰਿਹਾ, ਕਾਰਵਾਈਆਂ ਕਰਦਾ ਰਿਹਾ। ਪਰ ਉਸ ਦੇ ਪੁੱਤਰ ਜਿਹੜੇ ਸੀਗੇ, ਜਦੋਂ ਔਰੰਗਜ਼ੇਬ ਦੀ ਮੌਤ ਹੁੰਦੀ ਹੈ, ਪੁੱਤਰਾਂ ਦੇ ਵਿਚਕਾਰ ਆਪਸੀ ਲੜਾਈ ਝਗੜਾ ਸ਼ੁਰੂ ਹੋ ਗਿਆ ਗੱਦੀ ਨੂੰ ਲੈ ਕੇ। ਤੇ ਉਸ ਦਾ ਬੇਟਾ ਮੁਅੱਜ਼ਮ ਜਿਹੜਾ ਸੀਗਾ, ਉਸ ਨੇ ਗੁਰੂ ਸਾਹਿਬ ਨੂੰ ਬੇਨਤੀ ਕੀਤੀ, ਗੁਰੂ ਗੋਬਿੰਦ ਸਿੰਘ ਜੀ ਨੂੰ, ਕਿ ਉਹਨਾਂ ਦੀ ਸਹਾਇਤਾ ਕੀਤੀ ਜਾਏ। ਤਾਂ ਕਿਹਾ ਜਾਂਦਾ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਦੁਆਰਾ ਕੁਲਦੀਪਕ ਸਿੰਘ ਦੀ ਅਗਵਾਈ ਹੇਠ ਇੱਕ ਵੱਡਾ ਸਿੱਖ ਲੜਾਕੂਆਂ ਦਾ ਜਥਾ ਜਿਹੜਾ ਸੀਗਾ ਉਹ ਸਹਾਇਤਾ ਕਰਨ ਦੇ ਲਈ ਭੇਜਿਆ। ਜੂਨ 1707 ਦੇ ਵਿੱਚ ਆਗਰਾ ਦੇ ਨੇੜੇ ਇੱਕ ਜਗ੍ਹਾ ਹੈ ਜੇਜੋਂ, ਉੱਥੇ ਇੱਕ ਆਖਰੀ ਲੜਾਈ ਹੁੰਦੀ ਹੈ ਜਿਸ ਨੂੰ ਫੈਸਲਾ ਕੁੱਲ ਲੜਾਈ ਕਿਹਾ ਜਾਂਦਾ ਹੈ।
ਉਸ ਲੜਾਈ ਦੇ ਵਿੱਚ ਇੱਕ ਪਾਸੇ ਮੁਅੱਜ਼ਮ ਸੀ, ਦੂਜੇ ਪਾਸੇ ਆਜ਼ਮ ਖਾਂ ਸੀਗਾ। ਆਜ਼ਮ ਖਾਂ ਮਾਰਿਆ ਗਿਆ ਤੇ ਮੁਅੱਜ਼ਮ ਜਿੱਤ ਗਿਆ। ਮੁਅੱਜ਼ਮ ਦੀ ਸਹਾਇਤਾ ਗੁਰੂ ਸਾਹਿਬ ਜੀ ਦੇ ਸਿੱਖਾਂ ਦੁਆਰਾ ਕੀਤੀ ਗਈ ਸੀ, ਜਿਹਦੇ ਵਿੱਚ ਉਹ ਜਿੱਤ ਗਿਆ ਤੇ ਉਸ ਦਾ ਨਾਂ ਜਿਹੜਾ ਹੈਗਾ ਬਹਾਦਰ ਸ਼ਾਹ ਪਹਿਲੇ ਦੇ ਨਾਂ ਤੇ ਉਹ 1707 ਦੇ ਵਿੱਚ ਗੱਦੀ ਤੇ ਬੈਠ ਗਿਆ। ਇਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਜੀ ਦੁਆਰਾ ਬਹਾਦਰ ਸ਼ਾਹ ਪਹਿਲੇ ਨੂੰ ਗੱਦੀ ਤੇ ਬਿਠਾਉਣ ਵਿੱਚ ਬਹੁਤ ਵੱਡਾ ਰੋਲ ਅਦਾ ਕੀਤਾ ਗਿਆ। ਤੇ ਫਿਰ ਇਸ ਲੜਾਈ ਤੋਂ ਬਾਅਦ ਬਹਾਦਰ ਸ਼ਾਹ ਦੱਖਣ ਵੱਲ ਨੂੰ ਚਲਾ ਗਿਆ। ਗੁਰੂ ਸਾਹਿਬ ਜੀ ਉਸ ਸਮੇਂ ਜੈਪੁਰ ਦੇ ਵਿੱਚ ਸੀਗੇ ਤੇ ਗੁਰੂ ਸਾਹਿਬ ਜੀ ਫਿਰ ਦੱਖਣ ਵੱਲ ਨੂੰ ਚਲੇ ਗਏ। ਇਸੇ ਦਰਮਿਆਨ ਗੁਰੂ ਸਾਹਿਬ ਜੀ ਫਿਰ ਨੰਦੇੜ ਆਖਰ ਦੇ ਵਿੱਚ ਰਹੇ ਤੇ ਉੱਥੇ ਹੀ ਗੁਰੂ ਸਾਹਿਬ 1708 ਦੇ ਵਿੱਚ ਗੁਰੂ ਸਾਹਿਬ ਜੀ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਏ। ਸੋ ਇਸ ਤਰ੍ਹਾਂ ਦੇ ਨਾਲ ਅਸੀਂ ਦੇਖਦੇ ਹਾਂ ਕਿ ਹਾਲਾਤ ਦਾ ਤਾਂ ਪਤਾ ਨਹੀਂ ਹੁੰਦਾ ਕਦੋਂ ਕਿਸ ਦੀ ਮਦਦ ਸਾਨੂੰ ਲੈਣੀ ਪੈ ਸਕਦੀ ਹੈ, ਕਦੋਂ ਕਿਸ ਦੇ ਵਿਰੁੱਧ ਕਾਰਵਾਈ ਕਰਨੀ ਪੈ ਸਕਦੀ ਹੈ। ਸੋ ਇੱਥੋਂ ਸਾਨੂੰ ਪਤਾ ਲੱਗਦਾ ਹੈ ਕਿ ਮੁਗਲ ਸਮਰਾਟ ਜਿਹੜੇ ਹੈਗੇ ਆ, ਜੇ ਇੱਕ ਸਮੇਂ ਗੁਰੂਆਂ ਦੇ ਵਿਰੁੱਧ ਚੱਲਦੇ ਸਨ ਤਾਂ ਦੂਜੇ ਪਾਸੇ ਉਹਨਾਂ ਨੂੰ ਗੁਰੂ ਸਾਹਿਬ ਤੋਂ ਸਹਾਇਤਾ ਵੀ ਲੈਣੀ ਪਈ। ਸੋ ਇਹ ਹੈ ਸਮਾਂ ਕਿ ਕਦੋਂ ਕਿਸ ਦੀ ਲੋੜ ਪੈਂਦੀ ਹੈ, ਇਹ ਕੋਈ ਨਹੀਂ ਜਾਣਦਾ ਕਿ ਕਿੱਥੇ ਸਾਨੂੰ ਝੁਕਣਾ ਪੈ ਸਕਦਾ ਹੈ, ਕਿੱਥੇ ਸਾਨੂੰ ਸਖਤੀ ਕਰਨੀ ਪੈ ਸਕਦੀ ਹੈ। ਇਹਦੇ ਨਾਲ ਹੀ ਸਾਡਾ ਅੱਜ ਦਾ ਇਹ ਵੀਡੀਓ ਇੱਥੇ ਸਮਾਪਤ ਹੁੰਦਾ ਹੈ ਤੇ ਸਾਡੇ ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਲੈਣ ਤਾਂ ਕਿ ਤੁਹਾਨੂੰ ਵਧੀਆ ਤੋਂ ਵਧੀਆ ਜਾਣਕਾਰੀ ਅਸੀਂ ਦਿੰਦੇ ਰਹੀਏ।